ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਥਾਨ ਹੈ ਸ੍ਰੀ ਦਰਬਾਰ ਸਾਹਿਬ। ਕਿਸੇ ਸਮੇਂ ਇਸ ਦਰਬਾਰ ਸਾਹਿਬ ਤੇ ਕਬਜ਼ਾ ਜਿਹੜਾ ਮੰਸੇ ਰੰਘੜ ਨੇ ਕੀਤਾ ਸੀਗਾ। ਮੱਸਾ ਰੰਘੜ ਇਸ ਸਥਾਨ ਤੇ ਵੇਖੇ ਹੁੱਕਾ ਪੀਂਦਾ, ਸ਼ਰਾਬਾਂ ਪੀਂਦਾ, ਕੰਜਰੀਆਂ ਨਚਾਉਂਦਾ, ਨਾਚ ਵੇਖਦਾ। ਦਰਬਾਰ ਸਾਹਿਬ ਦੀ ਮਰਯਾਦਾ ਨੂੰ ਉਹਨੇ ਆਪਣੇ ਖੂਬ ਤਰੀਕੇ ਦੇ ਨਾਲ ਭੰਗ ਕੀਤਾ ਹੈ। ਚੇਤਾ ਰੱਖਿਓ, ਜਦੋਂ ਮੱਸਾ ਰੰਘੜ ਕੰਜਰੀਆਂ ਨਚਾਉਂਦਾ ਸੀ ਨਾ, ਹੁੱਕੇ ਪੀਂਦਾ ਸੀ, ਸ਼ਰਾਬਾਂ ਪੀਂਦਾ ਸੀ, ਨਾਚ ਵੇਖਦਾ ਸੀ, ਉਦੋਂ ਆਪਣੇ ਕੋਲ ਆਪਣੀ ਧੀ ਨੂੰ ਨਹੀਂ ਬਹਾਉਂਦਾ ਸੀਗਾ, ਆਪਣੇ ਘਰ ਵਾਲੀ ਨੂੰ ਨਹੀਂ ਬਹਾਉਂਦਾ ਸੀ, ਆਪਣੇ ਬੱਚਿਆਂ ਨੂੰ ਨਹੀਂ ਬਹਾਉਂਦਾ ਸੀਗਾ, ਇਕੱਲਾ ਵੇਖਦਾ ਸੀਗਾ। ਪਰ ਅਸੀਂ ਤੇ ਮੰਸੇ ਰੰਘੜ ਦੇ ਨਾਲੋਂ ਅੱਗੇ ਲੰਘ ਗਏ। ਸਾਡੀ ਧੀ ਵੀ ਉੱਥੇ ਹੀ ਹੁੰਦੀ ਹੈ, ਸਾਡੀ ਨੂੰਹ ਵੀ ਉੱਥੇ ਹੀ ਹੁੰਦੀ ਹੈ, ਸਾਡਾ ਸਾਰਾ ਟੱਬਰ ਉੱਥੇ ਹੁੰਦਾ ਹੈ ਅਤੇ ਬਾਪੂ ਦੀ ਚਿੱਟੀ ਦਾੜ੍ਹੀ ਹੁੰਦੀ ਹੈ ਅਤੇ ਉਹ ਆਰਕੈਸਟਰਾ ਵਾਲੀਆਂ ਦਾ ਲੱਕ ਮਾਰਦਾ ਹੁੰਦਾ ਹੈ। ਮਾਰਦਾ ਕਿ ਨਹੀਂ ਮਾਰਦਾ? ਅਸੀਂ ਤੇ ਮੱਸਾ ਰੰਘੜ ਨਾਲ ਵੀ ਅੱਗੇ ਲੰਘ ਗਏ, ਮੱਸਾ ਰੰਘੜ ਦੇ ਵਾਰਸ ਬਣ ਕੇ ਬਹਿ ਗਏ ਅਸੀਂ। ਲਓ ਜੀ, ਦਰਬਾਰ ਸਾਹਿਬ ਦੀ ਬੇਅਦਬੀ ਕਰਦਾ ਹੈ ਮੱਸਾ ਰੰਘੜ। ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਬੀਕਾਨੇਰ ਦੀ ਧਰਤੀ ਤੇ ਬਿਰਾਜਦੇ ਨੇ, ਜੰਗਲਾਂ ਦੇ ਵਿੱਚ ਮੰਗਲ ਲੱਗਿਆ ਹੋਇਆ। ਭਾਈ ਬੁਲਾਕਾ ਸਿੰਘ ਇਸ਼ਨਾਨ ਕਰਨ ਵਾਸਤੇ ਦਰਬਾਰ ਸਾਹਿਬ ਆਉਂਦਾ ਹੈ, ਸਾਰਾ ਕੁਝ ਆਪਣੀਆਂ ਅੱਖਾਂ ਦੇ ਨਾਲ ਵੇਖਦਾ, ਦਰਬਾਰ ਸਾਹਿਬ ਦੀ ਮਰਯਾਦਾ ਨੂੰ ਭੰਗ ਕੀਤਾ ਹੈ। ਨਸ਼ੇ ਦਾ ਦੌਰ ਚੱਲਦਾ ਹੈ, ਕੰਜਰੀਆਂ ਨਚਾਈਆਂ ਜਾਂਦੀਆਂ ਨੇ, ਹਨਾ। ਇੱਦਾਂ ਇਸ਼ਨਾਨ ਪਾਣੀ ਕਰਕੇ ਫਿਰ ਸਿੱਧਾ ਰਾਜਸਥਾਨ ਨੂੰ ਹੋ ਜਾਂਦਾ ਬੀਕਾਨੇਰ ਦੀ ਧਰਤੀ ਨੂੰ। ਉੱਥੇ ਜਾ ਕੇ ਬੁੱਢਾ ਜੋੜ ਦੀ ਧਰਤੀ ਤੇ ਜਾ ਕੇ ਫਿਰ ਜਥੇਦਾਰ ਜੀ ਅੱਗੇ ਆਪਣਾ ਸਾਰਾ ਹਾਲ ਦੱਸਦਾ ਵੀ ਦਰਬਾਰ ਸਾਹਿਬ ਇੱਦਾਂ ਇੱਦਾਂ ਹੋ ਰਿਹਾ। ਜਥੇਦਾਰ ਕਹਿੰਦਾ, ਉਹ ਤੂੰ ਮਰ ਕਿਉਂ ਨਾ ਗਿਆ ਉੱਥੇ, ਗੁਰੂ ਘਰ ਦੀ ਬੇਅਦਬੀ ਹੁੰਦੀ ਨੂੰ ਵੇਖ ਕੇ? ਭਾਈ ਬੁਲਾਕਾ ਸਿੰਘ ਕਹਿੰਦਾ, ਮਰ ਤੇ ਜਾਂਦਾ ਮੈਂ, ਪਰ ਦਰਬਾਰ ਸਾਹਿਬ ਦੀ ਬੇਅਦਬੀ ਹੋਰ ਵੱਧ ਜਾਣੀ ਸੀ, ਵੀ ਤੁਹਾਡੇ ਤੱਕ ਮੈਸੇਜ ਕੌਣ ਲਾਉਂਦਾ? ਫਿਰ ਜਥੇਦਾਰ ਨੇ ਦੋ ਗੁਰੂ ਕੇ ਸੂਰਮੇ ਤੋਰੇ, ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ। ਘੋੜਿਆਂ ਤੇ ਸਵਾਰ ਹੋ ਕੇ ਪਰਨ ਕਰਕੇ ਅਰਦਾਸਾਂ ਸੋਧ ਕੇ ਦਰਬਾਰ ਸਾਹਿਬ ਆਏ। ਭੱਟੀ ਦੇ ਚੌਧਰੀਆਂ ਦਾ ਇਹਨਾਂ ਨੇ ਲਿਬਾਸ ਧਾਰਨ ਕੀਤਾ ਜੀ, ਲਿਬਾਸ ਧਾਰਨ ਕੀਤਾ, ਠੀਕਰੀਆਂ ਇਕੱਠੀਆਂ ਕੀਤੀਆਂ, ਪਹਿਰੇਦਾਰ ਤੋਂ ਇਜਾਜ਼ਤ ਲਈ ਜੀ ਅਸੀਂ ਮਾਮਲਾ ਤਾਰਨ ਵਾਸਤੇ ਆਏ।
ਕਹਿੰਦੇ ਸਾਡਾ ਫਿਰ ਹੱਕ? ਕਹਿੰਦੇ ਕੋਈ ਗੱਲ ਨਹੀਂ ਜੀ, ਤੁਹਾਡਾ ਪੂਰਾ ਮਾਨ ਤਾਨ ਕਰਕੇ ਜਾਵਾਂਗੇ, ਪੂਰਾ ਹੱਕ ਦੇ ਕੇ ਜਾਵਾਂਗੇ ਤੁਹਾਡਾ, ਤੁਹਾਡਾ ਫਰਜ਼ ਬਣਦਾ। ਪਰ ਪਹਿਲਾਂ ਜਿਹੜਾ ਫਰਜ਼ ਹੈ ਮੰਸੇ ਰੰਘੜ ਦਾ ਹੈ, ਉਹ ਅਸੀਂ ਮਾਮਲਾ ਜਿਹੜਾ ਧਰਨਾ ਹੈ। ਲਓ ਜੀ, ਗੁਰੂ ਕੇ ਸਿੱਖ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਦਰਬਾਰ ਸਾਹਿਬ ਦੇ ਅੰਦਰ ਉਹਨਾਂ ਦੀ ਐਂਟਰੀ ਹੁੰਦੀ ਹੈ, ਪੇਸ਼ ਹੁੰਦੇ ਨੇ, ਵੇਖਦੇ ਨੇ ਸਾਹਮਣੇ ਮੰਸਾ ਰੰਘੜ ਸ਼ਰਾਬ ਦੇ ਨਾਲ ਟੁੰਨ ਹੈ, ਹੁੱਕਾ ਪੀ ਰਿਹਾ, ਇੱਕ ਪਾਸੇ ਕੰਜਰੀ ਨੱਚ ਰਹੀ ਹੈ, ਕੰਜਰਪਣਾ ਹੋ ਰਿਹਾ ਹੈ, ਨਾਚ ਢੋਲਕੀਆਂ ਸਾਜ਼ ਵੱਜਦੇ ਪਏ ਨੇ। ਗੁਰੂ ਕੇ ਸਿੱਖਾਂ ਦਾ ਖੂਨ ਨੇ ਉਬਾਲਾ ਮਾਰਿਆ ਹੈ। ਉਹ ਡਿੱਕਰੀਆਂ ਦੀ ਭਰੀ ਹੋਈ ਬੋਰੀ ਕੋਲੇ ਰੱਖੀ। ਕਹਿੰਦੇ ਕੌਣ? ਕਹਿੰਦੇ ਅਸੀਂ ਭੱਟੀ ਦੇ ਚੌਧਰੀ ਹਾਂ, ਮਾਮਲਾ ਧਰਨ ਵਾਸਤੇ ਆਏ ਹਾਂ। ਫਿਰ ਦੇਰੀ ਕਿਸ ਗੱਲ ਦੀ, ਲਿਆਓ ਕਿੰਨਾ ਧਨ ਹੈ? ਤੇ ਗੁਰੂ ਕੇ ਸਿੱਖਾਂ ਨੇ ਉਹ ਬੋਰੀ ਡਿੱਕਰੀਆਂ ਦੀ ਭਰੀ ਹੋਈ ਪਲੰਘ ਦੇ ਥੱਲੇ ਸੁੱਟ ਦਿੱਤੀ ਹੈ ਤੇ ਗੁਰੂ ਕੇ ਸਿੱਖ ਨੇ ਜ਼ੋਰ ਦੇ ਨਾਲ ਵਾਰ ਕੀਤਾ ਤੇ ਸੱਚ ਜਾਣਿਓ ਮੰਸਾ ਰੰਘੜ ਦਾ ਸਿਰ ਇਦਾਂ ਲਾਹ ਦਿੱਤਾ ਹੈ ਜਿਵੇਂ ਬੇਲ ਦੇ ਨਾਲੋਂ ਕੱਦੂ ਤੋੜੀਦਾ ਹੁੰਦਾ ਹੈ। ਹਾਹਾਕਾਰ ਮੱਚ ਗਈ ਜੀ। ਕੰਜਰੀ ਭੱਜਦੀ ਹੈ ਤੇ ਅਹਿਲਕਾਰ ਭੱਜਦੇ ਨੇ ਸਾਰੇ, ਭੱਜ ਦੌੜ ਹੋਣੀ ਸ਼ੁਰੂ ਹੋ ਗਈ, ਹੋਣੀ ਵੀ ਚਾਹੀਦੀ ਹੈ। ਹੁਣ ਗੁਰਮੁਖ ਪਿਆਰਿਓ ਜਦੋਂ ਭੱਜਦੇ ਜਾ ਰਹੇ ਨੇ, ਪਹਿਰੇਦਾਰਾਂ ਨੂੰ ਪੁੱਛਿਆ ਵੀ ਤੁਹਾਡਾ ਮਾਨ ਤਾਨ? ਕਹਿੰਦੇ ਜੀ ਲੋੜ ਨਹੀਂ ਸਾਨੂੰ, ਸਾਨੂੰ ਨਹੀਂ ਲੋੜ, ਇਹ ਮਾਨ ਤਾਨ ਤੁਸੀਂ ਆਪਣੇ ਕੋਲੇ ਰੱਖੋ। ਹੁਣ ਸੁਣਿਓ, ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਨਾ, ਇੱਧਰ ਅਕਾਲ ਤਖਤ ਦੇ ਸਾਈਡ ਤੇ ਇੱਕ ਗੋਲ ਚੱਕਰ ਬਣਿਆ ਵਾ, ਕਿਤੇ ਗੌਰ ਦੇ ਨਾਲ ਦਰਸ਼ਨ ਕਰਿਓ ਥੱਲੇ। ਉੱਥੇ ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਆਪਣੇ ਘੋੜੇ ਘੁਮਾਏ। ਇਹ ਨਹੀਂ ਵੀ ਮੰਸਾ ਰੰਘੜ ਦਾ ਸਿਰ ਵੱਢ ਲਿਆ, ਵਰਸੇ ਤੇ ਨੇਜੇ ਤੇ ਟੰਗ ਲਿਆ, ਦੌੜ ਗਏ। ਨਹੀਂ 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 ਨਹੀਂ, ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਉੱਥੇ ਘੋੜੇ ਘੁਮਾਏ, ਚੈਲੰਜ ਕੀਤਾ ਵੀ ਜੇ ਕੋਈ ਹੋਰ ਵੀ ਮਾਨ ਤਾਨ ਕਰਾਉਣ ਦਾ ਚਾਹਵਾਨ ਹੈ, ਹਜੇ ਅਸੀਂ ਬੋਲੋ ਇੱਥੇ ਹੀ ਆ, ਆਖੋ ਸਤਨਾਮ, ਇੱਥੇ ਹੀ ਆ ਬਈ ਜੀ। ਘੋੜੇ ਘੁਮਾਏ, ਉਹ ਨਿਸ਼ਾਨ ਜਿਹੜਾ ਅੱਜ ਵੀ ਬਣਿਆ ਵਾ, ਤੁਸੀਂ ਦਰਸ਼ਨ ਕਰ ਸਕਦੇ ਹੋ ਦਰਬਾਰ ਸਾਹਿਬ।